ਸਵਾਗਤ ਹੈ ਜੀ ਤੁਹਾਡਾ Panj Pani Tv 'ਚ। ਇਸ ਵਕਤ ਅਸੀਂ ਖੜ੍ਹੇ ਹਾਂ ਸ਼੍ਰੀ ਪ੍ਰਾਚੀਨ ਹਨੂਮਾਨ ਮੰਦਿਰ, ਸੰਕਟ ਮੋਚਨ ਪ੍ਰਾਚੀਨ ਮੰਦਿਰ, ਪੋਸਟ ਆਫਿਸ ਬਾਜ਼ਾਰ ਬਠਿੰਡਾ ਦੇ ਵਿੱਚ। ਇੱਥੇ ਅੱਜ ਪਹੁੰਚੇ ਹੈ ਅ, ਸਰਦਾਰ ਗੁਰਪ੍ਰੀਤ ਸਿੰਘ ਮਲੂਕਾ ਅਤੇ ਉਹਨਾਂ ਦੀ ਪਤਨੀ ਪਰਮਪਾਲ ਕੌਰ ਮਲੂਕਾ, ਅ, ਜਿਨ੍ਹਾਂ ਨੇ ਹਾਲ ਹੀ ਵਿੱਚ ਅਕਾਲੀ ਦਲ ਪਾਰਟੀ ਤੋਂ ਬੀਜੇਪੀ ਜੁਆਇਨ ਕੀਤੀ ਹੈ। ਤਾਂ ਅੱਜ ਪੂਰਾ ਦਿਨ ਉਹਨਾਂ ਦੇ ਸਵਾਗਤ ਸਮਾਰੋਹ ਦੀ ਤਰ੍ਹਾਂ ਮਨਾਇਆ ਗਿਆ। ਬੀਜੇਪੀ ਦੇ ਦਫ਼ਤਰ ਪਹਿਲਾਂ ਪਹੁੰਚੇ ਸੀਗੇ ਅਤੇ ਹੁਣ ਨਤਮਸਤਕ ਹੋਣ ਦੇ ਲਈ ਅ, ਸ਼੍ਰੀ ਹਨੂਮਾਨ ਮੰਦਿਰ ਪਹੁੰਚੇ ਹੈ, ਕਿਉਂਕਿ ਪੂਰੇ ਚਾਂਸ ਨੇ, ਲਗਭਗ ਤੈਅ ਮੰਨਿਆ ਜਾਂਦਾ ਹੈ ਕਿ ਅ, ਅ, ਮੈਡਮ ਪਰਮਪਾਲ ਕੌਰ ਮਲੂਕਾ ਨੂੰ ਬਠਿੰਡਾ ਤੋਂ ਬੀਜੇਪੀ ਦੀ ਟਿਕਟ ਮਿਲਣੀ ਹੈ। ਤਾਂ ਉਸ ਦੇ ਵਕਤ ਅ, ਚੱਲਦੇ ਗਤੀਵਿਧੀਆਂ ਸ਼ੁਰੂ ਕਰ ਦਿੱਤੀਆਂ ਨੇ। ਸਿਕੰਦਰ ਸਿੰਘ ਮਲੂਕਾ ਜਿਹੜੇ ਅ, ਅਕਾਲੀ ਦਲ ਦੇ ਵੱਡੇ ਕੱਦ ਵਾਲੇ ਨੇਤਾ ਨੇ, ਉਹਨਾਂ ਨੇ ਹਜੇ ਤੱਕ ਬੀਜੇਪੀ 'ਚ ਕੋਈ ਜੁਆਇਨਿੰਗ ਦੀ ਕੋਈ ਖਬਰ ਨਹੀਂ ਹੈਗੀ। ਉਹ ਅਕਾਲੀ ਦਲ ਨਾਲ ਹੀ ਫਿਲਹਾਲ ਜੁੜੇ ਹੋਏ ਆ, ਪਰ ਉਹਨਾਂ ਦੇ ਸੁਪੁੱਤਰ ਅਤੇ ਉਹਨਾਂ ਦੀ ਨੂੰਹ ਬੀਜੇਪੀ ਜੁਆਇਨ ਕਰ ਚੁੱਕੇ ਹੈ। ਅ, ਟਿਕਟ ਦੀ ਪੂਰੀ ਉਮੀਦ ਹੈ। ਅੱਜ ਇੱਥੇ ਪਹੁੰਚੇ ਅਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਤਮਾਮ ਮੁੱਦਿਆਂ 'ਤੇ। ਅ, ਗੁਰਪ੍ਰੀਤ ਮਲੂਕਾ ਜੀ ਨਾਲ ਵੀ ਗੱਲਬਾਤ ਕੀਤੀ ਹੈ ਅਤੇ ਮੈਡਮ ਅ, ਮਲੂਕਾ ਜੋ ਪਰਮਪਾਲ ਕੌਰ ਮਲੂਕਾ ਨੇ, ਉਹਨਾਂ ਨੇ ਕਿਹਾ ਹੈ ਕਿ ਅ, ਮੇਰੀ ਫੀਡਬੈਕ ਲਿੱਤੀ ਗਈ ਹੈ ਪਾਰਟੀ ਵੱਲੋਂ, ਫੀਡਬੈਕ ਚੰਗੀ ਆਈ ਹੈ, ਲੋਕਾਂ ਤੋਂ ਵੀ ਸਰਵੇ ਕੀਤੇ ਗਏ ਹੈ, ਜਿਹਦੇ ਵਿੱਚ ਮੈਂ ਪੂਰੀ ਖਰੀ ਉਤਰਦੀ ਹਾਂ। ਪਾਰਟੀ ਜੇ ਸਾਨੂੰ ਟਿਕਟ ਦਿੰਦੀ ਹੈ ਤਾਂ ਮੈਂ ਪੂਰੇ ਇਮਾਨਦਾਰੀ ਨਾਲ, ਪੂਰੀ ਤਨਦੇਹੀ ਨਾਲ ਅ, ਬਠਿੰਡਾ ਸੀਟ ਜਿੱਤਣ ਦੇ ਲਈ ਕੋਸ਼ਿਸ਼ ਕਰਾਂਗੀ ਅਤੇ ਬੀਜੇਪੀ ਦੀ ਝੋਲੀ ਦੇ ਵਿੱਚ ਬਠਿੰਡਾ ਦੀ ਲੋਕ ਸਭਾ ਦੀ ਸੀਟ ਜਿਹੜੀ ਹੈਗੀ ਹੈ ਉਹ ਪਾਵਾਂਗੀ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੋਂ ਅਕਾਲੀ ਦਲ ਦੇ ਪਾਸੋਂ ਅ, ਮੈਡਮ ਬੀਬਾ ਹਰਸਿਮਰਤ ਕੌਰ ਬਾਦਲ ਨੇ ਅਤੇ ਆਮ ਆਦਮੀ ਪਾਰਟੀ ਵੱਲੋਂ ਗੁਰਪ੍ਰੀਤ ਅ, ਗੁਰਮੀਤ ਸਿੰਘ ਖੁੱਡੀਆਂ ਖੜ੍ਹੇ ਹੋਏ ਨੇ ਅਤੇ ਕਾਂਗਰਸ ਵੱਲੋਂ ਹਜੇ ਕੋਈ ਕਲੀਅਰ ਨਹੀਂ ਹੋਇਆ। ਅ, ਮੈਡਮ ਵੜਿੰਗ ਜਿਹੜੇ ਰਾਜਾ ਵੜਿੰਗ ਦੇ ਧਰਮ ਪਤਨੀ ਹੈ, ਉਹਨਾਂ ਦਾ ਨਾਮ ਸਭ ਤੋਂ ਅੱਗੇ ਹੈ, ਪਰ ਫਿਲਹਾਲ ਅਨਾਉਂਸ ਨਹੀਂ ਹੋਇਆ। ਤਾਂ ਬੀਜੇਪੀ ਵੱਲੋਂ ਵੀ ਲਗਭਗ ਲਗਭਗ ਤੈਅ ਮੰਨਿਆ ਜਾਂਦਾ ਹੈ ਕਿ ਮੈਡਮ ਪਰਮਪਾਲ ਕੌਰ ਮਲੂਕਾ ਨੂੰ ਟਿਕਟ ਮਿਲਣੀ। ਅੱਜ ਆਸ਼ੀਰਵਾਦ ਲੈਣ ਦੇ ਲਈ ਅੱਜ ਨਤਮਸਤਕ ਹੋਏ ਨੇ ਇੱਥੇ ਸ਼੍ਰੀ ਹਨੂਮਾਨ ਮੰਦਿਰ ਦੇ ਵਿੱਚ। ਤਾਂ ਤਮਾਮ ਗੱਲਾਂ ਬਾਤਾਂ ਤੁਹਾਨੂੰ ਸੁਣਾਉਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਚੁਣੌਤੀ ਹੈ ਬੀਜੇਪੀ ਸਾਹਮਣੇ, ਕਿਉਂਕਿ ਕਿਸਾਨ ਅ, ਵਾਲਾ ਐਂਗਲ ਹੈ ਜਿਹੜਾ ਉਹ ਬੀਜੇਪੀ ਦੇ ਬਿਲਕੁਲ ਖਿਲਾਫ ਹੈ। ਪਿੰਡਾਂ ਦੇ ਵਿੱਚ ਅ, ਕਿਸਾਨਾਂ ਨਾਲ ਵੀ ਅੱਜ ਗੱਲਬਾਤ ਹੋਈ ਸੀ। ਕਿਸਾਨਾਂ ਨੇ ਕਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਡਟ ਕੇ ਕਰਾਂਗੇ, ਬੀਜੇਪੀ ਨੂੰ ਜਿੱਤਣਾ ਦੂਰ ਦੀ ਗੱਲ ਆ, ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ। ਤਾਂ ਦੇਖਦੇ ਹਾਂ ਕਿ ਅੱਗੇ ਹੁਣ ਕੀ ਫਿਲਮ ਬਣਦੀ ਹੈ, ਕੀ ਸੀਨ ਬਣਦਾ ਹੈ। ਬੀਜੇਪੀ ਦੇ ਸਾਹਮਣੇ ਇੱਕ ਵੱਡੀ ਚੁਣੌਤੀ ਹੈ, ਮੈਡਮ ਮਲੂਕਾ ਦੇ ਸਾਹਮਣੇ ਇੱਕ ਵੱਡੀ ਚੁਣੌਤੀ ਹੈ।
ਬਾਕੀ ਆਪਾਂ ਗੱਲਬਾਤ ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਗੱਲਬਾਤ ਹੋਈ ਗੁਰਪ੍ਰੀਤ ਮਲੂਕਾ ਜੀ ਨਾਲ ਅਤੇ ਮੈਡਮ ਪਰਮਪਾਲ ਕੌਰ ਮਲੂਕਾ ਦੇ ਨਾਲ। ਤਮਾਮ ਗੱਲਬਾਤਾਂ ਸੁਣਾਉਂਦੇ ਹਾਂ ਤੁਹਾਨੂੰ।
ਔਰ ਜਿੱਥੇ ਜ਼ਰੂਰਤ ਸੀ ਸਟੇਟ ਦੇ ਵਿੱਚ, ਜਿਵੇਂ ਯੂਪੀ ਵਰਗੇ ਸਟੇਟ ਸੀਗੇ, ਉਹਨਾਂ ਦੇ ਵਿੱਚ ਲਾਅ ਐਂਡ ਆਰਡਰ the situation ਜਿਹੜੀ ਪਹਿਲਾਂ ਠੀਕ ਨਹੀਂ ਸੀ ਔਰ ਉੱਧਰ ਕੋਈ ਜਾਣਾ ਰਹਿਣਾ ਵੀ ਪਸੰਦ ਨਹੀਂ ਸੀ ਕਰਦਾ, ਜਿਸ ਤਰ੍ਹਾਂ ਹੁਣ ਅ, ਪੰਜਾਬ ਦੇ ਹਾਲਾਤ ਹੋਏ ਨੇ, ਉਹ ਠੀਕ ਕਰਕੇ ਅੱਜ ਦੇਖੋ ਤੁਸੀਂ ਇੰਨਾ ਵਧੀਆ ਯੂਪੀ ਦਾ ਮਾਹੌਲ ਬਣਾਇਆ ਕਿ ਉੱਥੇ ਅ, ਹੁਣ ਇਨਵੈਸਟਮੈਂਟ ਈਵਨ ਆਪਣੇ ਵਾਲੇ ਪਾਸੋਂ ਵੀ, ਹੋਰ ਪਾਸੋਂ ਵੀ ਜਾ ਰਹੀ ਹੈ। ਸੋ ਇਹੋ ਹੀ ਇੱਕ ਵਧੀਆ ਗੁੱਡ ਗਵਰਨੈਂਸ ਹੁੰਦੀ ਹੈ ਜ- ਜਿਹੜੀ ਆਪਾਂ ਦੇ ਸਕਦੇ ਹਾਂ ਲੋਕਾਂ ਨੂੰ ਕਿ ਉਹਨਾਂ ਨੂੰ ਕਿਸੇ ਦਾ ਕੋਈ ਭੈ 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 ਨਾ ਹੋਵੇ, ਕਿਸੇ ਦਾ ਖੌਫ ਨਾ ਹੋਵੇ, ਵਧੀਆ ਆਪਦਾ ਅਮਨ ਸ਼ਾਂਤੀ ਦੇ ਨਾਲ ਰਹਿਣ, ਆਪਦਾ ਕੰਮਕਾਰ ਕਰ ਸਕਣ, ਆਪਣੇ ਪਰਿਵਾਰਾਂ ਨੂੰ ਵਧੀਆ ਚ- ਚਲਾ ਸਕਣ। ਔਰ ਇਸ ਕਰਕੇ ਅ, ਜਿਹੜੀ ਇਹ ਅ, ਜ਼ਿੰਮੇਵਾਰੀ ਹੈ, ਵਧੀਆ ਤਰੀਕੇ ਦੇ ਨਾਲ ਕੋਈ ਨਿਭਾ ਸਕਦਾ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਔਰ ਇਹ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੰਧ ਤੇ ਲਿਖਿਆ ਹੋਇਆ ਵੀ ਅ, ਜਿਹੜੀ ਆਉਣ ਵਾਲੀ ਸਰਕਾਰ ਆ ਅ, ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ, ਇਹਦੇ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਤੇ ਉੱਥੋਂ ਦੀ ਸਹਿਯੋਗੀ ਪਾਰਟੀਆਂ ਦੀ ਬਣਨੀ ਹੈ। ਔਰ ਇਹਦੇ ਆਉਣ ਵਾਲੇ ਸਮੇਂ 'ਚ ਹੋਰ ਬਹੁਤ ਵਧੀਆ ਏਜੰਡਾ, ਚੋਣ ਮਨੋਰਥ ਪੱਤਰ ਜਾਰੀ ਹੋਣਾ ਹੈ ਔਰ ਹਰ ਵਰਗ ਦੀ ਭਲਾਈ ਦੇ ਲਈ, ਹਰ ਸਟੇਟਸ ਦੇ ਜਿ- ਜਿਨ੍ਹਾਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮਸ ਆ ਉਹਨਾਂ ਨੂੰ ਦੂਰ ਕਰਨ ਵਾਸਤੇ, ਹਰ ਬੱਚੇ ਦੀ ਖੁਸ਼ਹਾਲੀ ਵਾਸਤੇ, ਹਰ ਦੇਸ਼ ਦੀ ਜਿਹੜੀ ਹੈ ਤਰੱਕੀ ਤੇ ਖੁਸ਼ਹਾਲੀ ਵਾਸਤੇ, ਜਨ ਕਲਿਆਣ ਵਾਸਤੇ। ਸੋ ਇਸ ਕਰਕੇ ਸਾਨੂੰ ਹਮੇਸ਼ਾ ਜੇ ਅ, ਆਪਾਂ ਇੱਕ ਵਧੀਆ ਸੋਚ ਰੱਖਦੇ ਹਾਂ ਤੇ ਸਾਨੂੰ ਉਹ ਸਾਥ ਦੇਣਾ ਚਾਹੀਦਾ ਹੈ, ਉਸ ਇਨਸਾਨ ਦਾ, ਉਸ ਜਥੇਬੰਦੀ ਦਾ, ਉਸ ਪਾਰਟੀ ਦਾ, ਜਿਹੜਾ ਹਮੇਸ਼ਾ ਇਹ ਸੋਚਦਾ ਕਿ ਸਾਡਾ ਦੇਸ਼ ਕਿਵੇਂ ਅੱਗੇ ਜਾ ਸਕਦਾ ਹੈ, ਸਾਡਾ ਦੇਸ਼ ਕਿਵੇਂ ਸੁਰੱਖਿਅਤ ਰਹਿ ਸਕਦਾ, ਦੇਸ਼ ਮਜ਼ਬੂਤੀ ਵੱਲ ਕਿਵੇਂ ਜਾ ਸਕਦਾ ਹੈ ਔਰ ਹਰ ਜਿਹੜਾ ਵਰਗ ਹੈ ਉਹ ਦੇਸ਼ ਦੇ ਵਿੱਚ ਉਹ ਕਿਵੇਂ ਅਮਨ ਸ਼ਾਂਤੀ ਤੇ ਖੁਸ਼ਹਾਲੀ ਦੇ ਨਾਲ ਰਹਿ ਸਕਦਾ ਹੈ। ਸੋ ਇਸ ਕਰਕੇ ਅਸੀਂ ਇਹ ਫੈਸਲਾ ਲਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਪਾਰਟੀ ਜ਼ਿੰਮੇਵਾਰੀ ਦੇਗੀ ਉਹਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ। ਔਰ ਅੱਜ ਜਿੰਨਾ ਸਹਿਯੋਗ ਮਿਲਿਆ, ਬਹੁਤ ਪਿਆਰ ਦਿੱਤਾ ਬਠਿੰਡਾ ਸਮੂਹ ਨਗਰ ਨਿਵਾਸੀਆਂ ਨੇ, ਅਹ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੇਰੇ ਕੋਲ ਸ਼ਬਦ ਨਹੀਂ ਮੈਂ ਜਿਨ੍ਹਾਂ ਦੇ ਨਾਲ ਅ, ਸਾਰੀ ਅ, ਸਤਿਕਾਰਯੋਗ ਅ, ਸ- ਅ, ਸੱਜਣਾ ਦਾ, ਸਿੰਗਲਾ ਸਾਹਿਬ ਦਾ ਜੋ ਸਵੇਰ ਤੋਂ ਸਾਡੇ ਨਾਲ ਨੇ ਅੱਜ, ਔਰ ਬਾਕੀ ਵੀ ਸਾਰੇ ਅਹੁਦੇਦਾਰ ਸਾਹਿਬਾਨ ਦਾ ਔਰ ਬਾਕੀ ਸੰਸਥਾਵਾਂ ਦੇ ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ ਦਾ, ਅ, ਜਿਨ੍ਹਾਂ ਨੇ ਬਹੁਤ ਪਿਆਰ ਸਹਿਯੋਗ ਦਿੱਤਾ, ਤਹਿ ਦਿਲੋਂ ਧੰਨਵਾਦ ਜੀ।
ਟਿਕਟ ਦੇ ਲਈ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਵੇਖੋ, ਇਹ ਫੈਸਲਾ ਜਿਹੜਾ ਪਾਰਟੀ ਦਾ ਹੁੰਦਾ ਜੀ, ਅ, ਇੱਕ ਵਾਰੀ ਆਪਾਂ ਪਾਰਟੀ ਦੀਆਂ ਨੀਤੀਆਂ ਨੂੰ ਦੇਖ ਕੇ ਆਪਾਂ ਪਾਰਟੀ ਜੁਆਇਨ ਕੀਤੀ ਹੈ ਔਰ ਉਸ ਤੋਂ ਬਾਅਦ ਪਾਰਟੀ ਨੇ ਫੈਸਲਾ ਕਰਨਾ ਹੈ ਵੀ ਕਿਵੇਂ, ਕਿੱਥੇ ਕਿਹੜੀ ਜ਼ਿੰਮੇਵਾਰੀ ਦੇਣੀ ਹੈ ਤੇ ਜੋ ਉਹਦਾ ਫੈਸਲਾ ਹੋਊਗਾ ਉਹ ਅਸੀਂ ਸਿਰੇ ਮੱਥੇ ਪ੍ਰਵਾਨ ਕਰਾਂਗੇ, ਆਪਣੀ ਡਿਊਟੀ ਬਾਖੂਬੀ ਨਿਭਾਵਾਂਗੇ।
ਅੱਛਾ ਜੀ, ਟਿਕਟ ਮਿਲਦੇ ਆ ਇਹ- ਅ, ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਕਿਸਾਨ ਪੂਰੀ ਤਰ੍ਹਾਂ ਨਾਲ ਵਿਰੋਧ ਕਰ ਰਹੇ ਨੇ, ਕਿਵੇਂ ਹੋਏਗਾ ਸੰਭਵ?
ਚੈਲੰਜ ਨਹੀਂ ਲੱਗਦਾ ਜੀ?
ਵੇਖੋ, ਜਿਹੜੀ ਗੱਲ ਅਸੀਂ ਤਾਂ ਆਪ ਵੀ ਖੁਦ ਕਿਸਾਨ ਹਾਂ, ਕੋਈ ਐਸੀ ਗੱਲ ਨਹੀਂ ਹੈਗੀ ਕੋਈ ਜਿਹੜੀ ਕੋਈ ਅਸੀਂ ਕੋਈ ਕਿਸੇ ਚੀਜ਼ ਦਾ ਵਿਰੋਧ ਕਰ ਰਹੇ ਹਾਂ ਵੀ ਹਾਂ, ਜਾਂ ਕੋਈ ਉਹਨਾਂ ਦੀ ਮੰਗ ਨੂੰ ਜੇ ਕੋਈ ਗੱਲ ਹੈ ਕਿ ਉਹਨੂੰ ਅਸੀਂ ਕਹਿ ਰਹੇ ਹਾਂ ਵੀ ਇਹ ਉਹ ਜਾਇਜ਼ ਨਹੀਂ। ਸਗੋਂ ਅਸੀਂ ਤਾਂ ਇੱਕ ਅੱਛੇ ਵਕੀਲ ਦੇ ਤੌਰ ਤੇ ਜਿਹੜੇ ਇਹ ਵੀ ਚਾਹੇ ਮਸਲੇ ਨੇ ਫਾਰਮਰਸ ਦੇ ਨੇ, ਚਾਹੇ ਹੋਰ ਵੀ ਪੰਜਾਬ ਦੇ ਇਸ਼ੂ ਨੇ, ਉਹਨਾਂ ਨੂੰ ਉੱਥੇ ਰੱਖਾਂਗੇ ਔਰ ਉਹਨਾਂ ਦੀ ਹੱਲ ਕਰਨ ਦੀ ਹਰ ਸੰਭਵ ਅਸੰਭਵ ਯਤਨ ਕਰਾਂਗੇ। ਔਰ ਸਭ ਨੂੰ ਹੀ ਅਸੀਂ ਇਹ ਭਰੋਸਾ ਦਿਵਾਉਂਦੇ ਕਿ ਕਿਸੇ ਗੱਲ ਦਾ ਫਿਕਰ ਕਰਨ ਦੀ ਜ਼ਰੂਰਤ ਨਹੀਂ, ਨਿਸ਼ਚਿੰਤ ਹੋ ਜਾਓ ਔਰ ਜੋ ਪੰਜਾਬ ਦੀਆਂ ਸਮੱਸਿਆਵਾਂ ਅਸੀਂ ਉਹਨੂੰ ਬਾਖੂਬੀ ਨਿਪਟਾਉਣ ਦੇ ਵਿੱਚ ਅਹਿਮ ਰੋਲ ਜਿਹੜਾ ਉਹ ਅਦਾ ਕਰਾਂਗੇ।
ਸਿਕੰਦਰ ਮਲੂਕਾ ਜੀ ਦਾ ਕੀ ਫੈਸਲਾ ਹੋਇਆ ਉਹਨਾਂ ਦਾ?
ਦੇਖੋ ਜੀ, ਜਿਹੜੀ ਪੋਲਿਟਿਕਸ ਹੈ ਜਾਂ ਕੋਈ ਵੀ ਨਾਗਰਿਕ ਹੈ, ਉਹਦਾ ਅਧਿਕਾਰ ਹੈ ਨਾ ਵੀ ਕੋਈ ਕਿਸ ਤਰ੍ਹਾਂ ਕੀ ਕਰਨਾ ਹੈ, ਵੋਟ ਕਿਹਨੂੰ ਦੇਣੀ ਹੈ, ਕਿਵੇਂ ਆਰਗੇਨਾਈਜੇਸ਼ਨ ਦੇ ਨਾਲ ਜੁੜਨਾ ਹੈ, ਕਿਹੜੀ ਪਾਰਟੀ ਦੇ ਨਾਲ ਰਹਿਣਾ। ਤੇ ਕੋਈ ਗੱਲ ਨਹੀਂ, ਜੋ ਉਹਨਾਂ ਦਾ ਫੈਸਲਾ, ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਭ ਚੰਗਾ ਹੋਊਗਾ। ਬਾਕੀ ਤੁਸੀਂ ਜ਼ਿਆਦਾ ਅੱਛਾ ਹੋਏਗਾ ਕਿ ਤੁਸੀਂ ਉਹਨਾਂ ਤੋਂ ਵੀ ਪੁੱਛ ਸਕਦੇ ਆ ਇਹ ਗੱਲ।
ਕਿਉਂਕਿ ਗੋਲਮੋਲ ਜਵਾਬ ਹੈ। ਕੱਲ ਅਸੀਂ ਅ, ਮਲੂਕਾ ਸਾਹਿਬ ਨੂੰ ਪੁੱਛਿਆ ਸੀ, ਉਹਨਾਂ ਦਾ ਵੀ ਗੋਲਮੋਲ ਜਵਾਬ ਸੀ, ਤੁਹਾਡਾ ਵੀ ਗੋਲਮੋਲ ਜਵਾਬ ਹੈ। ਕਲੀਅਰ ਜਵਾਬ ਕੀ ਹੈ ਵੀ ਉਹ ਅਕ- ਪਰਿਵਾਰ ਤਾਂ ਇੱਕੋ ਹੀ ਹੈ।
ਨਹੀਂ, ਦੂਜੇ ਬਾਰੇ ਤਾਂ ਦੂਜੇ ਬਾਰੇ ਤਾਂ ਜੇ ਤਾਂ ਹੁਣ ਮੈਨੂੰ ਤੁਸੀਂ ਸਿੰਗਲਾ ਸਾਹਿਬ ਬਾਰੇ ਪੁੱਛੋ ਤਾਂ ਮੈਂ ਦੱਸ ਸਕਦਾ ਵੀ ਹਾਂ ਜੀ ਹਾਂ, ਕੱਲ੍ਹ ਦੀ ਡਿਊਟੀ ਆ, ਸ਼ਾਮ ਨੂੰ ਕਰਨਾ ਜੀ ਆ।
ਅਕਾਲੀ ਦਲ ਚ ਰਹਿਣਗੇ? ਇਹ- ਇਹ-
ਜਿਹੜੇ ਹੁਣ ਇਨਸਾਨ ਮੇਰੇ ਨਾਲ ਹੀ ਮੇਰੇ ਕੋਲੇ ਨਹੀਂ, ਉਹ ਤਾਂ ਉਹੀ ਦੱਸ ਸਕਦੇ ਨਾ ਜੀ।
ਚਲੋ ਇੰਨਾ ਦੱਸ ਸਕਦੇ ਹੋ ਪਰਿਵਾਰ 'ਚ ਸਭ ਠੀਕ ਹੈ?
ਹਾਂਜੀ ਬਿਲਕੁਲ ਜੀ, ਬਿਲਕੁਲ ਠੀਕ ਆ। ਅਸੀਂ ਸਭ ਦਾ ਸਤਿਕਾਰ ਕਰਦੇ, ਉਹਨਾਂ ਦਾ ਵੀ ਕਰਦੇ, ਉਹ ਵੀ ਸਾਨੂੰ ਬਹੁਤ ਪਿਆਰ ਕਰਦੇ ਆ ਔਰ ਕੋਈ ਐਸੀ ਗੱਲ, ਸਭ ਵਧੀਆ।
ਤੇ ਮਲੂਕਾ ਸਾਹਿਬ, ਵੱਖ ਵੱਖ।
मैडम मैडम जब से बीजेपी में शामिल हुई, लगातार चर्चा बनी हुई है कि बठिंडा लोकसभा सीट से आपका नाम चल रहा है। एक तरफ हरसिमरत कौर बादल, दूसरी तरफ अमृता वड़िंग शामिल उनकी वाइफ, उनकी चर्चा हो रही है, तीसरी तरफ आपकी चर्चा हो रही है, क्या कहना है?
देखो, टिकट का फाइनल फैसला तो पार्टी के हाथ में है, लेकिन काफ़ी मुझे उम्मीद लगती है कि टिकट मुझे मिलेगी, क्योंकि जो यहाँ बीजेपी के लीडर्स साहबान हैं, सबने मेरे लिए मेरे ठीक फीडबैक दी है, उन्होंने जनता से भी फीडबैक ली है और वो जो रिजल्ट उसके हैं वो ठीक आए हैं, तो मुझे लगता है कि मुझे टिकट मिलेगी।
मैडम, आपके फादर इन कल कह रहे थे कि मैंने तो बच्चों को मना करा, मैंने कहा पर बच्चे नहीं माने, बीजेपी की तरफ चले, तो अब क्या वो भी बीजेपी में शामिल होंगे जैसे इशारा कर?
उनके बारे में उनको पता है, उनके बारे में उनको पता है। हम आ, आ, क्योंकि फर्स्ट टाइम मैं पार्टी ज्वाइन कर रही थी तो मैंने बेस्ट पार्टी ज्वाइन कर ली।
कुछ कहना चाहोगे? अगर जैसे उन्होंने कहा भी मैंने मना करा था, उसके बाद?
उन्होंने मना करा था, मैं मानती हूँ उन्होंने मना करा था। नेचुरली जो जिस पार्टी में होता है उसी पार्टी में ले जाने की कोशिश करता है, लेकिन मैं क्योंकि फर्स्ट टाइम पार्टी ज्वाइन कर रही हूँ तो मैंने तो बेस्ट पार्टी देख के ही ज्वाइन करनी थी।
तो प्रचार अब आप, आपके हक में करेंगे या फिर अकाली दल के हक में?
उनको पता, जो वो करेंगे हमें मंजूर है।
ਤਾਂ ਤੁਸੀਂ ਦੇਖਿਆ ਕਿ ਬੀਜੇਪੀ ਦੀ ਤਾਰੀਫ ਕਰਦੇ ਨਜ਼ਰ ਆਏ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ। ਉਹਨਾਂ ਨੇ ਕਿਹਾ ਕਿ ਯੂਪੀ ਦੀ ਜਿਸ ਤਰ੍ਹਾਂ ਕ੍ਰਾਈਮ ਦੀ ਸਥਿਤੀ ਸੀ ਪਹਿਲਾਂ, ਉਹ ਉਹਦੇ ਵਿੱਚ ਬੀਜੇਪੀ ਨੇ ਬਹੁਤ ਸੁਧਾਰ ਕੀਤਾ ਹੈ।
ਸਿੰਘ ਮਲੂਕਾ ਦੇ ਨੂੰ ਬੀਬੀ ਪਰਮਪਾਲ ਕੌਰ ਮਲੂਕਾ ਤੇ ਸਿਕੰਦਰ ਗੁਰਪ੍ਰੀਤ ਮਲੂਕਾ, ਜਿਨ੍ਹਾਂ ਨੇ ਸਮਾਂ ਪਹਿਲਾਂ ਟਿਕਟ ਨੂੰ ਲੈ ਕੇ ਵੀ ਕਿਹਾ ਕਿ ਟਿਕਟ ਸਾਨੂੰ ਮਿਲੀ ਤਾਂ ਅਸੀਂ ਪੂਰੀ ਤਨ ਦੇ ਇਮਾਨਦਾਰੀ ਨਾਲ, ਤਨਦੇਹੀ ਨਾਲ ਤੇ ਡਿਊਟੀ ਨੂੰ ਨਿਭਾਵਾਂਗੇ, ਜਿਹੜੀ ਪਾਰਟੀ ਡਿਊਟੀ ਲਾਊਗੀ।
ਯੂਪੀ ਦੇ ਵਿੱਚ ਪਹਿਲਾਂ ਇੱਥੇ ਰਹਿਣਾ ਮੁਸ਼ਕਿਲ ਸੀ, ਇੰਡਸਟਰੀਆਂ ਲਾਉਣੀਆਂ ਮੁਸ਼ਕਿਲ ਸੀ, ਪਰ ਅੱਜ ਦੇ ਸਮੇਂ ਯੋਗੀ ਸਰਕਾਰ ਨੇ ਉੱਥੇ ਇੰਨਾ ਕੁ ਸੁਧਾਰ ਕਰ ਦਿੱਤਾ ਅਤੇ ਉੱਥੇ ਹੁਣ ਲੋਕ ਇੰਡਸਟਰੀ ਲਾਉਣ ਲੱਗ ਗਏ, ਅਮਨ ਸ਼ਾਂਤੀ ਆ, ਲੋਕ ਬਿਨਾਂ ਕਿਸੇ ਡਰ ਦੇ ਰਾਤਾਂ ਨੂੰ ਬਾਹਰ ਨਿਕਲਦੇ ਆ ਅਤੇ ਬਿਨਾਂ ਕਿਸੇ ਡਰ ਦੇ ਰਹਿੰਦੇ ਆ।
ਤੇ ਬਾਕੀ ਕਿਸਾਨਾਂ ਬਾਰੇ ਵੀ ਗੱਲ ਕੀਤੀ, ਕਿਸਾਨ ਕਹਿੰਦੇ ਸਾਡੇ ਭਰਾ ਨੇ ਤੇ ਅਸੀਂ ਉਹਨਾਂ ਦਾ ਜਿਹੜੇ ਵੀ ਮੁੱਦਾ ਹੋਇਆ, ਜੋ ਵੀ ਉਹਨਾਂ ਦਾ ਪਾਰਟੀ ਤੱਕ ਉਹਨਾਂ ਦੀ ਗੱਲ ਪਹੁੰਚਾਵਾਂਗੇ।
ਤਾਂ ਦੂਜੇ ਪਾਸੇ ਜਿਹੜੇ ਮੈਡਮ ਪਰਮਪਾਲ ਕੌਰ ਮਲੂਕਾ ਨੇ, ਉਹਨਾਂ ਨੇ ਵੀ ਕਿਹਾ ਕਿ ਮੈਨੂੰ ਪੂਰੀ ਉਮੀਦ ਹੈ ਕਿ ਟਿਕਟ ਮੈਨੂੰ ਬਠਿੰਡੇ ਦੀ ਮਿਲਣੀ ਹੈ ਅਤੇ ਮੈਂ ਬਠਿੰਡੇ ਦੀ ਟਿਕਟ ਜਿੱਤ ਕੇ ਦਿਖਾਵਾਂਗੇ।
ਤਾਂ ਦੇਖਦੇ ਹਾਂ
ਤਾਂ ਦੂਜਾ ਜਿਹੜਾ ਸਿਕੰਦਰ ਸਿੰਘ ਮਲੂਕਾ ਦੇ ਬੀਜੇਪੀ 'ਚ ਆਉਣ ਦੇ ਸਵਾਲ 'ਤੇ ਉਹਨਾਂ ਨੇ ਕਿਹਾ ਕਿ ਉਹ ਉਹਨਾਂ ਦੀ ਆਪਣੀ ਮਰਜ਼ੀ, ਆਪਣਾ ਫੈਸਲਾ ਹੈ, ਇਹਦੇ ਵਿੱਚ ਅਸੀਂ ਇੰਟਰਫੇਅਰ ਨਹੀਂ ਕਰ ਸਕਦੇ, ਸਾਰਿਆਂ ਦੀ ਆਪਣੀ ਆਪਣੀ ਸੋਚ ਹੁੰਦੀ ਹੈ।
ਕਿ ਅੱਗੇ ਕੀ ਸੀਨ ਬਣਦਾ ਟਿਕਟ ਦਾ, ਤੇ ਅੱਗੇ ਕਿਉਂਕਿ ਪੰਜਾਬ ਦੇ ਵਿੱਚ ਚੱਲ ਰਹੀ ਹੈ ਕਿਸਾਨ ਜਿਹੜੇ ਹੈਗੇ ਆ ਉਹ ਬੀਜੇਪੀ ਦੇ ਵਿਰੋਧ ਦੇ ਵਿੱਚ ਪੂਰੀ ਤਰ੍ਹਾਂ ਅੱਗ ਵਰ ਕੇ ਖੜੇ ਆ। ਦੂਜੇ ਪਾਸੇ
ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਸਾਨੂੰ ਵੀ ਉਹਨਾਂ ਨੇ ਮਨ੍ਹਾ ਕੀਤਾ ਸੀ ਕਿ ਤੁਸੀਂ ਬੀਜੇਪੀ ਜੁਆਇਨ ਨਾ ਕਰੋ, ਪਰ ਸਾਡੇ ਆਪਣੀ ਆਪਣੀ ਸੋਚ ਹੈ।
ਜੇ ਟਿਕਟ ਮਿਲਦੀ ਆ ਤਾਂ ਇੱਕ ਚੈਲੰਜ ਰਹੂਗਾ ਕਿ ਟਿਕਟ ਜਿੱਤ ਕੇ ਬੀਜੇਪੀ ਦੀ ਝੋਲੀ।
ਸਾਨੂੰ ਬੀਜੇਪੀ ਦੀਆਂ ਨੀਤੀਆਂ ਵਧੀਆ ਲੱਗੀਆਂ, ਬੀਜੇਪੀ ਦੇ ਕੰਮ ਵਧੀਆ ਲੱਗੇ, ਜਿਹੜੇ ਪਹਿਲਾਂ ਕੰਮ ਕੀਤੇ ਨੇ ਉਹ ਵਧੀਆ ਲੱਗੇ ਅਤੇ ਅੱਗੇ ਵੀ ਸਾਨੂੰ ਉਮੀਦ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਇੱਕ ਵਾਰ ਬੀਜੇਪੀ ਦੀ ਸਰਕਾਰ ਆਊਗੀ ਅਤੇ ਦੇਸ਼ ਦਾ ਜੀ ਹੈ ਜਿਹੜਾ ਹੈਗਾ ਉਹ ਸੁਧਾਰ ਕਰੂਗੀ, ਦੇਸ਼ ਦੇ ਵਿੱਚ ਵਿਕਾਸ ਕਰੂਗੀ।
ਤਾਂ ਦੇਖਦੇ ਹਾਂ ਤੇ ਆਪਦੇ ਕੀ ਤਾਂ ਜ਼ਰੂਰ ਖਾਵਾਂਗੇ। Panj Pani Tv, ਮੈਂ ਦੇਵ, ਜੈ ਹਿੰਦ, ਜੈ ਭਾਰਤ।
ਤਾਂ ਇਸੇ ਉਮੀਦ ਦੇ ਵਿੱਚ ਅਸੀਂ ਵੀ ਬੀਜੇਪੀ ਜੁਆਇਨ ਕੀਤੀ ਹੈ ਅਤੇ ਅਸੀਂ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਲੋਕਾਂ ਲਈ ਕੰਮ ਕਰਾਂਗੇ। ਪਹਿਲਾਂ ਵੀ ਕੀਤਾ ਅਤੇ ਹੁਣ ਵੀ ਕਰਾਂਗੇ। ਤਾਂ ਦੇਖਦੇ ਹਾਂ ਹੁਣ ਬੀਜੇਪੀ ਟਿਕਟ ਮੈਡਮ ਪਰਮਪਾਲ ਮਲੂਕਾ ਨੂੰ ਦਿੰਦੇ ਹੈ ਕਿ ਨਹੀਂ ਦਿੰਦੇ। ਜੇ ਟਿਕਟ ਮਿਲਦੀ ਹੈ ਤਾਂ ਉਸ ਟਿਕਟ ਦੇ ਵਿੱਚ ਕਿੰਨਾ ਕੁ ਉਹ ਜਿੱਤ ਹਾਸਲ ਕਰ ਸਕਦੇ ਆ, ਸਫਲਤਾ ਉਹਨਾਂ ਨੂੰ ਕਿੰਨੀ ਕੁ ਮਿਲਦੀ ਹੈ, ਜਿੱਤ ਦੇ ਝੰਡੇ ਆਪਦੇ ਗੱਡ ਸਕਣਗੇ ਜਾਂ ਨਹੀਂ ਗੱਡ ਸਕਣਗੇ, ਤਾਂ ਇਹ ਆਉਣ ਵਾਲਾ ਸਮਾਂ ਦੱਸੂਗਾ।
ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਪੰਜ।
ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।